ਲੋਕ ਸਭਾ ਚੋਣਾਂ ਦੇ ਵਿੱਚ ਇਸ ਵੇਲੇ ਪੰਜਾਬ ਅਜੇ ਤੱਕ ਸਰਗਰਮ ਹੈ ਔਰ ਪੰਜਾਬ ਦੀ ਸਿਆਸਤ ਬੜੀ ਸਰਗਰਮ ਹੈ। ਐਗਜ਼ਿਟ ਪੋਲ ਸਾਹਮਣੇ ਆ ਚੁੱਕੇ ਨੇ, ਦੇਸ਼ ਵਿਆਪੀ ਪੱਧਰ ਦੇ ਐਗਜ਼ਿਟ ਪੋਲ ਸਾਹਮਣੇ ਆ ਚੁੱਕੇ ਨੇ। ਕੋਈ ਉਹਨਾਂ ਨੂੰ ਕਬੂਲ ਰਿਹਾ, ਕੋਈ ਨਹੀਂ ਕਬੂਲ ਰਿਹਾ। ਕੋਈ ਐਗਜ਼ਿਟ ਪੋਲ ਕਹਿੰਦਾ ਹੈ ਕਿ ਭਾਜਪਾ ਸਾਢੇ ਤਿੰਨ ਸੌ ਤੇ ਹੈ, ਰਾਹੁਲ ਗਾਂਧੀ ਕਹਿੰਦੇ ਨੇ ਦੋ ਸੌ ਪਚਾਨਵੇਂ ਤੇ ਕਾਂਗਰਸ ਹੈਗੀ ਹੈ। ਹਾਲਾਂਕਿ ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਵਾਦ ਵਿਵਾਦ ਚੱਲੀ ਜਾ ਰਿਹਾ ਔਰ ਉਹ ਚੱਲਦਾ ਰਹੇਗਾ ਕੱਲ ਤੱਕ, ਕਿਉਂਕਿ ਕੱਲ ਚਾਰ ਤਰੀਕ ਹੈ, ਰਿਜ਼ਲਟਸ ਘੋਸ਼ਿਤ ਜਿਹੜੇ ਕੱਲ ਕਰ ਦਿੱਤੇ ਜਾਣਗੇ। ਕਿਹੜੀ ਪਾਰਟੀ ਸਰਕਾਰ ਬਣਾਵੇਗੀ ਇਹ ਕੱਲ ਕਲੀਅਰ ਹੋ ਜਾਵੇਗਾ। ਪਰ ਪੰਜਾਬ ਦੇ ਹਾਲਾਤ ਘੋਖਣੇ ਬੜੇ ਜ਼ਰੂਰੀ ਨੇ। ਪੰਜਾਬ ਦੇ ਲੋਕ, ਔਰ ਖਾਸ ਕਰਕੇ ਜਿੱਥੇ ਦੋ ਵੱਡੇ ਸਿਆਸੀ ਉਭਾਰ ਉੱਭਰੇ ਸਨ, ਉਹਨਾਂ ਹਲਕਿਆਂ ਦੇ ਵਿੱਚ ਕੀ ਹਾਲਾਤ ਨੇ। ਇੱਕ ਪਾਸੇ ਫਰੀਦਕੋਟ, ਦੂਜੇ ਪਾਸੇ ਖਡੂਰ ਸਾਹਿਬ। ਖਡੂਰ ਸਾਹਿਬ ਦੀ ਗੱਲ ਕਰਦੇ ਹਾਂ। ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਉਭਾਰ ਔਰ ਇਹ ਉਭਾਰ ਕਿਸ ਹੱਦ ਤੱਕ ਸਿਆਸਤ ਨੂੰ ਪ੍ਰਭਾਵਿਤ ਕਰ ਸਕਦਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਭਾਈ ਅੰਮ੍ਰਿਤਪਾਲ ਸਿੰਘ ਕਿਸ ਹੱਦ ਤੱਕ ਸਿਆਸੀ ਰੁਝਾਨ ਰੱਖਦੇ ਨੇ, ਕਿਸ ਹੱਦ ਤੱਕ ਸਿਆਸੀ ਸਰਗਰਮੀਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਉੱਭਰ ਸਕਦਾ ਹੈ ਔਰ ਬਾਕੀ ਜਿਹੜੇ ਉਮੀਦਵਾਰ ਖੜੋਤੇ ਨੇ, ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜਾਂ ਉਹਨਾਂ ਦਾ ਕਾਫਲਾ ਇਹਨਾਂ ਸਾਰਿਆਂ ਨੂੰ ਪਛਾੜ ਸਕਦਾ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਇੱਕ ਤਰੀਕ ਨੂੰ ਖਡੂਰ ਸਾਹਿਬ ਜਾਣ ਦਾ ਮੌਕਾ ਮਿਲਿਆ, ਖਡੂਰ ਸਾਹਿਬ ਹਲਕੇ ਤੇ ਵਿਚਰਨ ਦਾ ਮੌਕਾ ਮਿਲਿਆ, ਵੋਟਰਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਇਸ ਦੌਰਾਨ ਵੋਟਰਾਂ ਦਾ ਰੁਝਾਨ ਜਾਣਿਆ ਗਿਆ ਔਰ ਇਹਨਾਂ ਰੁਝਾਨਾਂ ਦੇ ਮੱਦੇਨਜ਼ਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਵਾਲੇ ਖਾਸੇ ਵੱਡੀ ਮਾਤਰਾ ਦੇ ਵਿੱਚ ਨਜ਼ਰ ਆਏ ਨੇ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਹਾਲ ਹੀ ਦੇ ਵਿੱਚ ਸਿਆਸਤ ਵਿੱਚ ਆਏ ਨੇ, ਪਰ ਇੱਕ ਰੁਝਾਨ ਉਮੜਿਆ ਹੋਇਆ, ਪਿੰਡਾਂ ਦੇ ਪਿੰਡ ਮਤੇ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਲੱਗੇ ਹੋਏ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਰਪੂਰ ਮਾਤਰਾ ਦੇ ਨਾਲ ਜਿਤਾਇਆ ਜਾਵੇਗਾ। ਉੱਥੇ ਹੀ ਬਾਕੀ ਪਾਰਟੀਆਂ ਵੀ ਨੇ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਹੈ ਔਰ ਨਾਲ ਦੀ ਨਾਲ ਭਾਜਪਾ ਵੀ ਉੱਥੇ ਖੜੋਤੀ ਹੈ। ਪਰ ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਇਹ ਪਾਰਟੀਆਂ ਕਿੱਧਰ ਨੂੰ ਖੜੀਆਂ ਹੋਈਆਂ ਨੇ? ਭਾਜਪਾ ਤਾਂ ਤਿੰਨਾਂ ਤੇ ਤੇਰਾਂ ਚ ਨਹੀਂ ਨਜ਼ਰ ਆ ਰਹੀ, ਉੱਥੇ ਇਹ ਹਾਲਾਤ ਬਣੇ ਹੋਏ ਨੇ। ਖਡੂਰ ਸਾਹਿਬ ਦੀ ਸਥਿਤੀ ਤੁਹਾਨੂੰ ਦੱਸਦੇ ਹਾਂ। ਕਾਂਗਰਸ ਪਾਰਟੀ ਦਾ ਨਾਮ ਫਿਰ ਵੀ ਲਿਆ ਜਾ ਰਿਹਾ, ਪਿੰਡਾਂ ਦੇ ਵਿੱਚ ਤਾਂ ਘੱਟ ਮਾਤਰਾ 'ਚ, ਸ਼ਹਿਰਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨਜ਼ਰ ਆ ਰਹੀ ਹੈ। ਪਰ ਉੱਥੇ ਜਦੋਂ ਆਪਾਂ ਤਰਨਤਾਰਨ ਵੱਲ ਨੂੰ ਵਗਦੇ ਹਾਂ, ਤਰਨਤਾਰਨ ਜਾਂਦਿਆਂ ਜਾਂਦਿਆਂ ਰਾਹ ਦੇ ਵਿੱਚ ਸ਼ਹਿਰੀ ਜਦੋਂ ਖੇਤਰ ਆਉਂਦਾ ਆ, ਤਰਨਤਾਰਨ ਸ਼ਹਿਰੀ ਖੇਤਰ ਸ਼ੁਰੂ ਹੁੰਦਾ ਤੇ ਉੱਥੇ ਕਾਂਗਰਸ ਦਾ ਉਭਾਰ ਜ਼ਰੂਰ ਪ੍ਰਤੀਤ ਹੋਇਆ, ਤਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜਿਹੜੀ ਉੱਥੇ ਵੀ ਬਰਕਰਾਰ ਸੀ। ਹੁਣ ਖਡੂਰ ਸਾਹਿਬ ਦੇ ਇੱਕ ਹਲਕੇ ਦੇ ਸਮੀਕਰਨ ਤੋਂ ਪੂਰਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਜ਼ਰੂਰ ਸ਼ਹਿਰੀ ਖੇਤਰ ਦੇ ਵਿੱਚ ਕਾਂਗਰਸ ਕਿਤੇ ਨਾ ਕਿਤੇ ਵਿਚਰ ਰਹੀ ਹੈ, ਸ਼ਹਿਰੀ ਖੇਤਰ ਦੇ ਵਿੱਚ ਕਾਂਗਰਸ ਕਿਤੇ ਨਾ ਕਿਤੇ ਨਜ਼ਰ ਵੀ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਪੱਖ ਵੀ ਜਿਹੜੇ ਪੂਰੇ ਜਾ ਰਹੇ ਨੇ, ਪਰ ਦਿਹਾਤੀ ਖੇਤਰ ਵੱਧ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਿਆ ਹੋਇਆ। ਸ਼ਹਿਰੀ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਕੁਲਬੀਰ ਜ਼ੀਰੇ ਦਾ ਨਾਮ ਵੀ ਪ੍ਰਤੀਤ ਹੋਇਆ। ਬੜੀ ਘੱਟ ਜੇ ਕਿਤੇ ਜ਼ਿਆਦਾ ਡੈਂਸ ਸ਼ਹਿਰੀ ਖੇਤਰ ਦੇ ਵਿੱਚ ਜਾਇਆ ਜਾਵੇ, ਜਿੱਥੇ ਅੰਦਰੂਨ ਸ਼ਹਿਰੀ ਖੇਤਰਾਂ 'ਚ ਜਾਇਆ ਜਾਵੇ, ਉੱਥੇ ਅਜੇ ਵੀ ਲਾਲਜੀਤ ਭੁੱਲਰ ਨੂੰ ਸਪੋਰਟ ਕੀਤੀ ਜਾ ਰਹੀ ਹੈ। ਬੜੀਆਂ ਨਿਹੰਗ ਜਥੇਬੰਦੀਆਂ ਇਦਾਂ ਦੀਆਂ ਵੀ ਪ੍ਰਤੀਤ ਹੋਈਆਂ ਜਿਹੜੀਆਂ ਲਾਲਜੀਤ ਭੁੱਲਰ ਦੀ ਸਪੋਰਟ 'ਚ ਖੜੀਆਂ ਨੇ, ਪਰ ਤਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਅਜੇ ਤੱਕ ਅਡੋਲ ਪ੍ਰਤੀਤ ਹੋ ਰਿਹਾ। ਹਾਲਾਂਕਿ ਸਿਆਸੀ ਸਮੀਕਰਨ ਕੀ ਕਹਿੰਦੇ ਨੇ, ਇਹ ਚਾਰ ਤਰੀਕ ਨੂੰ ਯਾਨੀ ਕਿ ਆਉਂਦੀ ਕੱਲ ਨੂੰ ਪਤਾ ਲੱਗ ਜਾਵੇਗਾ। ਕੁਝ ਵੀ ਉਸ ਤੋਂ ਪਹਿਲਾਂ ਪ੍ਰਮਾਣਿਤ ਤੌਰ ਦੇ ਉੱਤੇ ਕਬੂਲ ਕਰ ਲੈਣਾ ਜਾਂ ਦੱਸ ਦੇਣਾ, ਇਹ ਸੰਭਵ ਨਹੀਂ ਹੋ ਸਕਦਾ ਔਰ ਜਾਇਜ਼ ਵੀ ਨਹੀਂ ਹੋਵੇਗਾ। ਇਸ ਵਾਸਤੇ ਕਿਆਸ ਰਾਈਆਂ ਜ਼ਰੂਰ ਲਾਈਆਂ ਜਾ ਸਕਦੀਆਂ ਨੇ, ਕਿਉਂਕਿ ਵੱਧ ਤੌਰ ਦੇ ਉੱਤੇ ਜਿਹੜੇ ਵੋਟਰ ਸੀਗੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਦੇ ਨਾਅਰੇ ਲਾ ਰਹੇ ਸੀ, ਉਹਨਾਂ ਦੀ ਸਪੋਰਟ ਕਰ ਰਹੇ ਸਨ। ਜੇ ਨਾਰਮਲ ਗੱਲ ਵੀ ਕਰਦੇ ਸਨ ਤਾਂ ਕਹਿੰਦੇ ਸੀ ਇਸ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਆ, ਉਹਨਾਂ ਦੀ ਸਪੋਰਟ ਜਿਹੜੀ ਆ ਉਹ ਵੱਧਦੀ ਪ੍ਰਤੀਤ ਹੋਈ ਸੀ। ਪਰ ਦੂਜੇ ਪਾਸੇ ਦੋ ਪਾਰਟੀਆਂ ਹੋਰ ਨੇ, ਕਾਂਗਰਸ ਤੇ ਆਮ ਆਦਮੀ ਪਾਰਟੀ। ਹੁਣ ਇਹ ਪਾਰਟੀਆਂ ਕਿਹੜੇ ਨੰਬਰ ਤੇ ਆਉਂਦੀਆਂ ਨੇ, ਭਾਜਪਾ ਦਾ ਕੀ ਹਿਸਾਬ ਰਹਿੰਦਾ ਆ? ਔਰ ਦੂਜੀ ਵੱਡੀ ਗੱਲ, ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਭੁੱਲਣਾ ਚਾਹੀਦਾ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਨੇ, ਪਰ ਵਿਰਸਾ ਸਿੰਘ ਵਲਟੋਹਾ ਦੇ ਪੱਖ 'ਚ ਖੜਨ ਵਾਲੇ ਘੱਟ ਲੋਕ ਨਜ਼ਰ ਆ ਰਹੇ ਨੇ, ਘੱਟ ਲੋਕ ਪ੍ਰਤੀਤ ਹੋ ਰਹੇ ਨੇ। ਹਾਲਾਂਕਿ ਉਹਨਾਂ ਦੀਆਂ ਮਜਲਿਸਾਂ, ਉਹਨਾਂ ਦੀਆਂ ਰੈਲੀਆਂ ਜ਼ਰੂਰ ਭਰੀਆਂ ਰਹੀਆਂ ਨੇ, ਪਰ ਲੋਕ ਉਹਨਾਂ ਦੇ ਵੱਲ ਨੂੰ ਵਿਚਰਦੇ ਥੋੜੇ ਘੱਟ ਪ੍ਰਤੀਤ ਹੋਏ ਨੇ। ਸ਼ਹਿਰੀ ਖੇਤਰ, ਜਿਵੇਂ ਕਿਹਾ ਕਿ ਸ਼ਹਿਰੀ ਖੇਤਰ ਹੋ ਸਕਦਾ ਕਿ ਰੁਝਾਨ ਵੱਖਰੇ ਰੱਖੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜਿਹੜੀ ਹੈ ਉਹਦਾ ਰੁਝਾਨ ਵੱਧਦਾ ਜਾ ਰਿਹਾ। ਚਾਰ ਤਰੀਕ ਨੂੰ ਘੋਸ਼ਿਤ ਕਰ ਦਿੱਤਾ ਜਾਵੇਗਾ ਕਿ ਕੌਣ ਜਿੱਤਿਆ। ਈਵੀਐਮ ਦੇ ਵਿੱਚ ਕੈਦ ਜਿਹੜੀ ਕਿਸਮਤ ਇਹਨਾਂ ਲੀਡਰਾਂ ਦੀ, ਉਹ ਚਾਰ ਤਰੀਕ ਨੂੰ ਖੁੱਲੇਗੀ। ਜੋ ਵੀ ਹੋਏਗਾ ਆਉਂਦੇ ਕੱਲ ਪਤਾ ਲੱਗ ਜਾਵੇਗਾ। ਫਿਲਹਾਲ ਸਿਆਸੀ ਸਮੀਕਰਨ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜ਼ਰੂਰ ਪੇਸ਼ ਕਰ ਰਹੇ ਨੇ।
Subscribe to One India channel and never miss an update.